ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਵਾਲੀ ਵੀਡੀਓ ਆਪਾਂ ਬਣਾ ਰਹੇ ਹਾਂ ਚਾਰ ਅੱਖਰਾਂ ਦਾ ਜੋੜ। ਤਾਂ ਪਹਿਲਾਂ ਕੀ ਹੈ? ਮਲ ਮਲ। ਪਹਿਲਾਂ ਬੱਚਿਆਂ ਨੂੰ ਆਪਾਂ ਵਨ ਵਨ ਲੈਟਰ ਦੇ ਵਿੱਚ ਦੱਸਣਾ, ਉਹਨਾਂ ਨੂੰ ਜੋੜ ਕੇ ਫਿਰ ਬਣਾਉਣੇ ਨੇ ਆਪਾਂ ਚਾਰ ਅੱਖਰਾਂ ਦਾ ਜੋੜ। ਪਹਿਲੇ ਬੱਚੇ ਨੂੰ ਦੱਸਣਾ, ਜੈਸੇ ਮ ਪਲੱਸ ਲ ਮਲ, ਮ ਲ ਮਲ। ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦਾ ਆਪਾਂ ਨੂੰ ਦੋ ਫਾਇਦੇ ਨੇ। ਦੇਖੋ, ਮੰਮਾ ਲੱਲਾ ਮਲ ਬੱਚਾ ਬਣਾਏਗਾ ਤਾਂ ਦੋ ਅੱਖਰਾਂ ਦਾ ਜੋੜ ਬਣ ਗਿਆ। ਤਾਂ ਮੰਮਾ ਲੱਲਾ ਮਲ, ਮੰਮਾ ਲੱਲਾ ਮਲ, ਚਾਰ ਅੱਖਰਾਂ ਨੂੰ ਜੋੜ ਕੇ ਬਣਾਏਗਾ ਤਾਂ ਚਾਰ ਅਕਸ਼ਰਾਂ ਦਾ ਜੋੜ ਬਣ ਗਿਆ। ਤਾਂ ਕੀ ਆਏਗਾ? ਕੀ ਲਿਖਾਂਗੇ ਆਪਾਂ? ਮਲ ਮਲ ਮਲ। ਸ਼ ਰ ਰਾਰਾ ਬੱਬਾ ਤੱਤਾ ਸ਼ਰ, ਸੱਸਾ ਰਾਰਾ ਸਰ, ਬੱਬਾ ਤੱਤਾ ਸਰਬਤ। ਸੱਸਾ ਰਾਰਾ ਬੱਬਾ ਤੱਤਾ ਸਰਬਤ। ਕਸਰਤ, ਕੱਕਾ ਸੱਸਾ ਰਾਰਾ ਤੱਤਾ ਕਸਰਤ। ਕੱਕਾ ਸੱਸਾ ਰਾਰਾ ਤੱਤਾ ਕਸਰਤ। ਕਟਹਲ, ਕੱਕਾ ਕਟ ਹਾਹਾ ਲੱਲਾ ਹਲ ਕਟਹਲ। ਕਟਹਲ, ਕੱਕਾ ਟੈਂਕਾ ਕੱਟ, ਹਾਹਾ ਲੱਲਾ ਹਲ। ਥਰਮਸ, ਥੱਥਾ ਰਾਰਾ ਮੰਮਾ ਸੱਸਾ ਥਰਮਸ। ਥੱਥਾ ਰਾਰਾ ਮੰਮਾ ਸੱਸਾ ਥਰਮਸ। ਬੱਬਾ ਰਾਰਾ ਕੱਕਾ ਤੱਤਾ ਬਰਕਤ। ਬੱਬਾ ਰਾਰਾ ਕੱਕਾ ਤੱਤਾ ਬਰਕਤ।
ਘਟ ਘਟ, ਘਟ ਘਟ, ਘਟ ਘਟ, ਘਟ ਘਟ। ਹਲਚਲ, ਆਹਾ ਲੱਲਾ ਹਲ, ਚੱਚਾ ਲੱਲਾ ਚਲ, ਹਲਚਲ, ਹਲ ਚਲ। ਕਨਘਟ, ਘੱਗਾ ਨੰਨਾ ਕਨ ਘਟ, ਗੱਗਾ ਟੈਂਕਾ ਘਟ, ਕਨਘਟ। ਕਨ ਘਟ। ਇਹ ਹੈਗੇ ਆਪਣੇ ਚਾਰ ਅਕਸ਼ਰਾਂ ਦਾ ਜੋੜ। ਵੀਡੀਓ ਪਲੀਜ਼ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਾਂ ਹਰ ਇੱਕ ਸਬਜੈਕਟ ਤੇ ਵੀਡੀਓ ਬਣਾਉਣੀ ਆ, ਮੈਥ ਤੇ, ਇੰਗਲਿਸ਼ ਤੇ, ਹਿੰਦੀ ਤੇ, ਇਸ ਤਰ੍ਹਾਂ ਦੀਆਂ ਸਾਰੇ ਜੋ ਵੀ ਸਬਜੈਕਟ ਹੈ ਆਪਣੇ ਕੋਲੇ, ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣੇ ਆ। ਜੀਕੇ ਤੇ ਹਰ ਕਲਾਸ ਦੇ ਲਈ ਆਪਾਂ ਜੀਕੇ ਕੁਐਸਚਨ ਰਾਈਟ ਕਰਕੇ ਆਪਾਂ ਵੀਡੀਓ ਅਪਲੋਡ ਅੱਗੇ ਕਰਾਂਗੇ, ਕੀਤੀਆਂ ਵੀ ਹੋਈਆਂ ਨੇਗੀਆਂ ਤਾਂ ਅੱਗੇ ਕਰਾਂਗੇ ਵੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ।